ਆਪੋ ਆਪਣੇ ਟਰੈਕਟਰਾਂ ਦੇ ਵਿੱਚ ਪੂਰੀ ਨਿਗਾਹ ਰੱਖਣੀ ਹੈ। ਵਿੱਚ ਟਰੈਕਟਰਾਂ ਦੇ ਰਾਤ ਹਵਾ ਕੱਢੀ ਗਈ ਹੈ ਟਰੈਕਟਰ ਟਰਾਲੀਆਂ ਦੀ ਆਪਣੀਆਂ, ਪਰ ਗੌਰ ਰੱਖੋ, ਇਹ ਨਾ ਹੋਵੇ ਰੋਟੀਆਂ ਖਾ ਕੇ ਸੌਂ ਜਾ ਕਰੋ। ਲਾ ਵੀ ਪੂਰਾ ਪਹਿਰਾ ਰੱਖਣਾ ਹੈਗਾ।
ਵੇਖੋ ਬਈ, ਉਹ ਆਂਦੇ ਬਈ ਰਾਤ ਨੂੰ ਜਦੋਂ ਕਿਤੇ ਆਪੋ ਆਪਣੀਆਂ ਟਰਾਲੀਆਂ ਟਰੈਕਟਰਾਂ ਦਾ ਨਿਗਾਹ ਖਿਆਲ ਜ਼ਰੂਰ ਰੱਖਣਾ ਚਾਹੀਦਾ ਜੀ, ਕਿਉਂਕਿ ਲੋਕ ਕਈ ਵਿੱਚ ਚੋਰ ਸ਼ਰਾਰਤੀ ਅਨਸਰ ਵੀ ਧਰਨਿਆਂ 'ਚ ਆਣ ਵੜਦੇ ਆ ਜੀ। ਤੇ ਆਪਣਾ ਧਿਆਨ ਆਪ ਰੱਖੋ। ਇੱਧਰ ਵੇਖੋ, ਨਾਲ ਨਾਲ ਮੁੰਡੇ ਚਿੜੀ ਛਿੱਕਾ ਵੀ ਖੇਡ ਰਿਹਾ, ਮਨੋਰੰਜਨ ਵੀ ਚੱਲ ਰਿਹਾ ਜੀ। ਤੇ ਦੇਖੋ ਦੂਰ ਤੱਕ ਹਨਾ। ਖਨੋਰੀ ਬਾਰਡਰ ਦਿਖਾ ਰਹੇ ਆ ਬਾਈ ਜੀ। ਦੇਖੋ ਕਿੱਥੋਂ ਤੱਕ ਟਰਾਲੀਆਂ ਟਰੈਕਟਰ ਲੱਗੇ ਆ ਬਾਈ ਜੀ। ਅੱਜ ਐਤਵਾਰ ਮੀਟਿੰਗ ਹੋਣੀ ਆ ਜੀ, ਅੱਜ ਲਾਸਟ ਪਤਾ ਲੱਗ ਜੂ ਬਾਈ ਕੀ ਹੁੰਦਾ ਹੈ ਜੀ। ਪਿੰਡ ਰੋੜੀ ਵਾਲਾ, ਜ਼ਿਲ੍ਹਾ ਸਰਸਾ, ਜ਼ੀਰੋ ਕਿਲੋਮੀਟਰ ਬਾਈ ਜੀ। ਆਪਾਂ ਆਪਣੇ ਏਰੀਆ ਦੇ ਬੋਰਡ ਲਾਏ ਹੋਏ ਆ ਜੀ। ਸਾਨ ਟਰੈਕਟਰ ਆ ਜੀ, ਵੇਖੋ ਕਰਾ ਚੌਦਾਂ ਚੌਦਾਂ, ਪੰਦਰਾਂ ਪੰਦਰਾਂ, ਦਸ ਦਸ ਲੱਖ ਦੇ ਟਰੈਕਟਰ ਬਾਈ ਜੀ। ਲਿਆਓ ਜੀ। ਹੋਰ ਬਾਈ ਕਿੱਦਾਂ?
ਨਜ਼ਾਰੇ ਆ, ਕਾਹਨੂੰ ਪੁੱਛਦਾ, ਚੰਗਾ ਮਟਰ ਪਨੀਰ ਆਉਂਦਾ।
ਵਧੀਆ ਟੋਰੀ ਆ।
ਮੈਂ ਕਹਿੰਦਾ ਨਜ਼ਾਰਾ ਆ,
ਤੇ ਮੋਦੀ ਮੋਦੀ ਤਾਂ ਕਹਿੰਦਾ ਸੀ ਕਿਤੇ ਇਹਨਾਂ ਨੂੰ ਭੁੱਖੇ ਮਾਰਨਾ।
ਉਹ ਕਿਉਂ ਨਹੀਂ ਮਟਰ ਪਨੀਰ ਆ ਕੇ ਇਹਨੂੰ ਪਲੇਟਾਂ ਦਿਖਾ ਦੇ ਬਾਈ ਨੂੰ।
ਆਹੋ, ਨਹੀਂ ਆਇਆ।
ਨਾਲ ਸਲਾਦ, ਨਾਲ ਬੂੰਦੀ।
ਵਾਹ ਜੀ ਵਾਹ।
ਮੈਂ ਕਹਿੰਦਾ ਕਾਹਨੂੰ ਪੁੱਛਦਾ, ਚੰਗੇ ਛੋਲੇ ਖਾਣਾ ਚੰਗੇ ਦੋ ਪੈਗਾਂ ਚ।
ਐ ਬੱਲੇ, ਕਮਾਲ ਆ ਯਾਰ, ਰੱਜ ਕੇ ਰੋਟੀ ਖਾਈਦੀ ਹੈ ਨਾ।
ਮੈਂ ਕਹਿੰਦਾ
ਵਾਹ ਜੀ। ਗੱਲ ਖਰੀ ਆ ਜੀ, ਜਿਹੜਾ ਮੋਦੀ ਆਂਦਾ ਹੈ ਨਾ ਇਹਨਾਂ ਕਿਸਾਨਾਂ ਨੂੰ ਭੁੱਖਾ, ਵਾਕਿਆ ਵੀਰਾਂ ਦਾ ਪਨੀਰ ਨਾਲ ਰੋਟੀ ਖਾ ਕੇ ਹਣੇ ਆ ਤੇ ਸਾਰਾ ਦਿਨ ਹੀ ਪਨੀਰ ਚੱਲੀ ਗਿਆ ਅੱਜ ਨਾ। ਹਾਂ ਠੀਕ ਆ ਬਾਈ। ਆ ਦੇਖੋ ਬਾਈ ਜੀ, ਸਾਰਾ ਦਿਨ ਪਨੀਰ ਚੱਲਿਆ। ਜਿਹੜਾ ਮੋਦੀ ਆਂਦਾ ਸੀ ਨਾ ਵੀ ਇਹਨਾਂ ਕਿਸਾਨਾਂ ਨੂੰ ਭੁੱਖੇ ਮਾਰਨਾ ਹੈ, ਤੇ ਜੋ ਬਾਈ ਜੀ ਬਾਬੇ ਨਾਨਕ ਦਾ ਵੀਹਾਂ ਰੁਪਈਆਂ ਵਾਲਾ ਲੰਗਰ ਵੇਖੋ ਬਾਈ ਜੀ। ਆ ਵੇਖੋ ਝੰਡਾ ਲੱਗਾ, ਬਹੁਤ ਉੱਚਾ ਝੰਡਾ ਲਾਇਆ ਭਰਾਵਾਂ ਨੇ, ਕਿਸਾਨਾਂ ਨੇ। ਤੇ ਬਾਬੇ ਨਾਨਕ ਦਾ ਵੀਹ ਰੁਪਈਆਂ ਵਾਲਾ ਲੰਗਰ ਨਹੀਂ ਬਾਈ ਜੀ ਮੁੱਕਦਾ ਸੰਗਤਾਂ ਕੋਲੋਂ। ਹਿਸਾਬ ਨਾਲ ਗੱਲ ਕਰੀਏ ਤਾਂ ਸਹੀ ਜੇ ਤਾਂ ਆਪਾਂ ਸੰਗਤਾਂ ਵੀਹਾਂ ਰੁਪਈਆਂ ਦਾ ਵਿਆਜ ਹੀ ਚੱਲੀ ਜਾਂਦਾ ਜਿੰਨਾ ਸੰਗਤਾਂ ਲੰਗਰ ਲਾ ਰਹੀਆਂ ਜੀ। ਵਾਕਈ ਕਿਰਪਾ ਹੈ ਵਾਹਿਗੁਰੂ ਦੀ ਇਸ ਅੰਦੋਲਨ ਦੇ ਵਿੱਚ ਜੀ। ਝੂਲਦੇ ਨਿਸ਼ਾਨ ਪੰਥ ਮਹਾਰਾਜ ਦੀ, ਚੜ੍ਹਦੀ ਕਲਾ ਸਿੱਧੂਪੁਰ। ਬਾਈ ਟਰੈਕਟਰ ਵੇਖੋ ਫੋਰ ਬਾਈ ਫੋਰ। ਇਹ ਕਿਸਾਨਾਂ ਨੂੰ ਤੁਸੀਂ ਕਹਿੰਦੇ ਆ ਵੀ ਬਾਈ ਜੀ ਦਬਣ ਦਬਾਉਣ ਵਾਲੀ ਗੱਲ ਨਹੀਂ ਹੈਗੀ।